ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹੈ ਲੋਹੜੀ, ਹੈਪੀ ਲੋਹੜੀ, ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਣਾਉਣ ਜਾ ਰਹੇ ਹਾਂ ਮਾਝੇ ਦੀ ਫੇਵਰਟ ਡਿਸ਼, ਜੋ ਕਿ ਇੱਕ ਰਸਮ ਹੁੰਦੀ ਹੈ, ਲੋਹੜੀ ਵਾਲੇ ਦਿਨ ਬਣਾਈ ਜਾਂਦੀ ਹੈ ਤੇ ਮਾਘੀ ਵਾਲੇ ਦਿਨ ਖਾਧੀ ਜਾਂਦੀ ਹੈ। ਇਹ ਹੈ ਖਿਚੜੀ, ਜੋ ਮੋਠਾਂ ਦੀ ਬਣਾਈ ਜਾਂਦੀ ਹੈ। ਇਸ ਲਈ ਆਪਾਂ ਅੱਧੀ ਕੌਲੀ ਮੋਠ ਲਏ ਨੇ ਤੇ ਇੱਕ ਕੌਲੀ, ਅੱਧੀ ਕੌਲੀ ਹੀ ਆਪਾਂ ਬਰੀਕ ਬਾਸਮਤੀ ਚਾਵਲ ਲਏ ਨੇ। ਤੇ ਦੂਸਰੀ ਸਾਈਡ ਆਪਾਂ ਇੱਕ ਪਤੀਲੀ ਲਈ ਹੈ, ਉਸ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਹੈ ਗਰਮ ਹੋਣ ਲਈ। ਤੇ ਆਪਾਂ ਦਾਲ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਚਾਵਲ ਨੂੰ ਵੀ ਚਾਰ ਪੰਜ ਵਾਰੀ ਵਾਸ਼ ਕਰ ਲਿਆ ਹੈ। ਹੁਣ ਨੈਕਸਟ ਪ੍ਰੋਸੀਜਰ ਆਪਾਂ ਕਰਦੇ ਹਾਂ। ਇਸ ਰਸਮ ਨੂੰ ਪੋਹ ਰਿਧਾ ਮਾਘ ਖਾਧਾ ਵੀ ਕਿਹਾ ਜਾਂਦਾ ਹੈ। ਹੁਣ ਆਪਣਾ ਪਾਣੀ ਗਰਮ ਹੋ ਚੁੱਕਿਆ ਹੈ, ਇਸ ਵਿੱਚ ਧੋਤੀ ਹੋਈ ਜੋ ਆਪਾਂ ਦਾਲ ਵਾਸ਼ ਕਰਕੇ ਰੱਖੀ ਸੀ, ਇਸ ਨੂੰ ਪਾਵਾਂਗੇ। ਦਾਲ ਵਾਸ਼ ਕਰਨ ਤੋਂ ਬਾਅਦ ਪਾ ਦਿੱਤੀ ਹੈ। ਇਸ ਨੂੰ ਹੁਣ ਦੋ ਤਿੰਨ ਉਬਾਲੇ ਆਉਣ ਤੱਕ ਪਕਾਵਾਂਗੇ। ਹੁਣ ਆਪਣੀ ਦਾਲ ਰਿੱਝਣੀ ਸਟਾਰਟ ਹੋ ਚੁੱਕੀ ਹੈ। ਇਸ ਵਿੱਚ ਅੱਧਾ ਚਮਚ ਨਮਕ ਪਾਵਾਂਗੇ ਤਾਂ ਕਿ ਦਾਲ ਜੋ ਆਪਣੀ ਸੌਫਟ ਹੋ ਜਾਏ, ਚੰਗੀ ਤਰ੍ਹਾਂ ਪੱਕ ਜਾਵੇ। ਇਸ ਵਿੱਚ ਕਾਲੀ ਮਿਰਚ ਤੇ ਦੇਸੀ ਘਿਓ ਵੀ ਪਾਵਾਂਗੇ। ਹੁਣ ਇਸ ਵਿੱਚ ਵਾਸ਼ ਕੀਤੇ ਹੋਏ ਚਾਵਲ ਪਾਵਾਂਗੇ। ਚਾਵਲ ਪਾਉਣ ਤੋਂ ਬਾਅਦ ਅੱਧੀ ਚਮਚ ਕਾਲੀ ਮਿਰਚ ਪਾਵਾਂਗੇ। ਹੁਣ ਇਸ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ ਤਾਂ ਕਿ ਇਹਦਾ ਟੇਸਟ ਜੋ ਬਹੁਤ ਜ਼ਿਆਦਾ ਵੱਧ ਕੇ ਆਵੇ ਤੇ ਇਸ ਨਾਲ ਇਸਦਾ ਫਲੇਵਰ ਵੀ ਜੋ ਇਨਕਰੀਜ਼ ਹੋ ਜਾਂਦਾ ਹੈ, ਵੱਧ ਜਾਂਦਾ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੁਹਾਨੂੰ ਪਤਾ ਹੈ ਫਰੈਂਡਸ, ਇਹ ਮਾ ਲੋਹੜੀ ਵਾਲੇ ਦਿਨ ਬਣਾਇਆ ਜਾਂਦਾ ਹੈ ਤੇ ਮਾਘੀ ਵਾਲੇ ਦਿਨ ਖਾਧਾ ਜਾਂਦਾ ਹੈ। ਇਹ ਇੱਕ ਰਸਮ ਹੁੰਦੀ ਹੈ। ਇਸ ਨੂੰ ਦਹੀਂ ਦੇ ਨਾਲ ਖਾਧਾ ਜਾਂਦਾ ਹੈ। ਹੁਣ ਇਸ ਵਿੱਚ ਅੱਧਾ ਗਲਾਸ ਪਾਣੀ ਹੋਰ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਇੱਕ ਗਲਾਸ ਪਾਣੀ ਹੋਰ ਐਡ ਕਰਾਂਗੇ, ਕਿਉਂਕਿ ਜੋ ਪਹਿਲਾਂ ਵਾਲਾ ਪਾਣੀ ਸੀ ਉਹ ਚਾਵਲ ਨੇ ਅਬਜ਼ਰਵ ਕਰ ਲਿਆ ਹੈ। ਇਹ ਬਿਲਕੁਲ ਥਿੱਕ ਹੋ ਚੁੱਕੇ ਨੇ ਤੇ ਪਹਿਲਾਂ ਨਾਲੋਂ ਆਪਣੀ ਦਾਲ ਵੀ ਪੱਕ ਚੁੱਕੀ ਹੈ ਤੇ ਚਾਵਲ ਵੀ ਆਪਣੇ ਨੱਬੇ ਪਰਸੈਂਟ ਪੱਕ ਚੁੱਕੇ ਨੇ।
ਹੁਣ ਇਸ ਵਿੱਚ ਅੱਧਾ ਗਲਾਸ ਪਾਣੀ ਹੋਰ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਫਿਰ ਇਸ ਨੂੰ ਮਿਕਸ ਕਰਾਂਗੇ। ਫਿਰ ਆਪਣੀ ਖਿਚੜੀ ਪੱਕ ਕੇ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।